ਦਸਵੀਂ ਦੇ ਪੇਪਰ 'ਚ ਮੇਰੀ ਮਾਸੀ ਦੇ ਮੁੰਡੇ ਦਾ ਵਿਆਹ, ਤੇ ਮੈਂ ਘਰਦਿਆਂ ਲੜ ਕੇ ਗਿਆ, ਮੈਂ ਜਿੱਦੀ ਬੜਾ ਹੁੰਦਾ,
ਅੱਛਾ।
ਹਾਂ।
ਮੈਂ ਮੈਂ ਸਕੂਲੇ ਨਹੀਂ ਜਾਣਾ, ਮੇਰਾ ਪੇਪਰ ਵਿਆਹ ਹੈ, ਮੈਂ ਨਹੀਂ ਪੇਪਰ ਦੇਣਾ, ਬੋਰਡ ਦਾ ਪੇਪਰ।
ਹਾਂ।
ਮੇਰੀ ਮਾਤਾ ਕਰੇ ਵੀ ਤੇਰਾ ਦਿਮਾਗ ਠੀਕ ਹੈ, ਅੱਠਵੀਂ ਕਲਾਸ ਬੋਰਡ ਦੀ ਆ, ਲੋਕ ਤਰਾਸ ਤਰਾਸ ਕਰਦੇ ਵੀ ਸਾਡਾ ਪੇਪਰ ਹੈ ਤੇ ਤੂੰ ਰਾਤ ਨੂੰ ਮਿਟਣ ਦਾ ਸਵੇਰੇ ਪੇਪਰ ਦੇਣ ਜਾਣਾ।
ਹੂੰ ਹੂੰ।
ਮੈਂ ਜਿੱਦ ਕੇ ਘਰੋਂ ਗਿਆ, ਮੈਂ ਅਗਲੇ ਦੇ ਪੇਪਰ 'ਚ ਕੋਈ ਲਿਖ ਕੇ ਨਹੀਂ ਆਇਆ, ਮੈਂ ਫੇਲ ਹੋ ਗਿਆ, ਅੱਠਵੀਂ ਦੋ ਵਾਰੀ ਕੀਤੀ। ਹੁਣ ਜਿਹੜਾ ਮੇਰਾ ਭਰਾ ਸੀ ਨਾ, ਉਹ ਮੇਰੇ ਤੋਂ ਦੋ ਸਾਲ ਪਿੱਛੇ ਸੀ, ਉਹ ਹੁਣ ਆਸਟ੍ਰੇਲੀਆ ਹੈ, ਉਹ ਬੜਾ ਹੁਸ਼ਿਆਰ ਸੀ, ਉਹਨੇ ਬੜੀ ਡਾਂਗ ਫਰਾਈ ਮੈਨੂੰ।
ਅੱਠਵੀਂ ਦੋ ਵਾਰ ਕੀਤੀ। ਹੂੰ। ਅੱਛਾ।
ਇੱਕ ਜਿਹੜੇ ਉਹ ਤੇ ਚਲੋ ਮੇਰਾ ਛੋਟਾ ਭਰਾ ਸੀ, ਉਸ ਤਰ੍ਹਾਂ ਵੱਡੇ ਭਰਾ ਜਿਹੜੇ ਉਹ ਜ਼ਿਆਦਾ ਫਰਾਉਂਦੇ ਹੁੰਦੇ ਆ, ਪਰ ਛੋਟਾ ਜਿਹੜਾ ਚਲੋ ਲਾਡਲਾ ਹੁੰਦਾ, ਉਹਦੇ ਮੰਮੀ ਡੈਡੀ ਜ਼ਿਆਦਾ ਮੰਨਦੇ ਆ। ਉਹ ਨਾ ਪੜ੍ਹਦਾ ਬੜਾ ਹੁੰਦਾ ਸੀ, ਉਹਨੇ ਘਰ ਆ ਕੇ ਕਾਪੀ ਫੜ ਲੈਣੀ।
ਹੂੰ।
ਜਦੋਂ ਕਿਤੇ ਡੈਡੀ ਨੇ ਛੁੱਟੀ ਆਇਆ ਕਰਨਾ ਨਾ, ਫਾਦਰ ਸਾਹਿਬ ਮਸਕਟ ਰਹੇ ਆ, ਵੀ ਉਹ ਅਰਬ ਕੰਟਰੀ 'ਚ ਉਹਨਾਂ ਨੇ ਇਕੱਤੀ ਛੱਤੀ ਸਾਲ ਕਮਾਈ ਕੀਤੀ ਉੱਥੇ ਉਹਨਾਂ ਨੇ।
ਅੱਛਾ। ਹੂੰ। ਅੱਛਾ।
ਹਾਂ, ਬੜੀ ਲੰਬਾ ਸਮਾਂ ਉੱਥੇ ਰਹੇ ਆ ਤੇ ਬੜਾ ਸੰਤਾਪ ਹੀ ਫਾਦਰ ਸਾਹਿਬ ਦਾ ਇੱਕ ਹਿਸਾਬ ਦਾ, ਛੱਤੀ ਸਾਲ ਘਰੋਂ ਬਾਹਰ ਰਹਿਣਾ, ਉਹ ਵੀ ਅਰਬ ਕੰਟਰੀ 'ਚ।
ਹੂੰ। ਜੀ ਜੀ ਜੀ।
ਤੇ ਜਦੋਂ ਫਾਦਰ ਸਾਹਿਬ ਕਹਿੰਦੇ ਸੀ ਰਹਿੰਦੇ ਆ ਨਾ, ਉਦੋਂ ਮਤਲਬ ਜਰਾਬਾਂ ਨਿਚੋੜ ਨਿਚੋੜ ਕੇ ਪਾਉਂਦੇ ਹੁੰਦੇ ਆ, ਇੰਨਾ ਕੰਮ ਹੁੰਦਾ ਸੀ।
ਹੂੰ, ਇੰਨੀ ਗਰਮੀ
ਅੱਛਾ।
ਹਾਂ, ਤੇ ਪਰ
ਹੁੰਦੀ ਉਹ ਟਾਈਮ ਤੇ।
ਹੂੰ
ਸਾਡੀਆਂ ਮੰਮੀਆਂ ਨੇ ਇੱਕ, ਚਲੋ ਇਹ ਵਿੱਚ ਇਹ ਮੈਨੂੰ ਗੱਲ ਚੇਤੇ ਆ ਗਈ ਵੀ ਇਹ ਮੇਰੇ ਪਰਿਵਾਰ ਬਾਰੇ ਵੀ ਲਾ ਲਓ, ਦੂਜਿਆਂ ਬਾਰੇ ਵੀ, ਹਰ ਇੱਕ ਬਾਰੇ, ਵੀ ਸਾਡੀਆਂ ਮੰਮੀਆਂ ਨੇ ਸਾਡੇ ਬਾਪ ਦੀ ਸਟਰਗਲ ਦੱਸ ਦੱਸ ਕੇ ਸਾਨੂੰ ਵੱਡੇ ਕੀਤਾ
ਬਿਲਕੁਲ।
ਹੂੰ।
ਵੀ ਤੇਰੇ ਪਿਓ ਨੇ ਤੈਨੂੰ ਔਖੇ ਹੋ ਕੇ ਪੜ੍ਹਾਇਆ ਸੀ, ਤੇਰੇ ਪਿਓ ਨੇ ਤੇਰੇ ਕਰਕੇ ਆਹ ਕੱਪੜਾ ਨਹੀਂ ਪਾ ਕੇ ਵੇਖਿਆ, ਤੇਰੇ ਪਿਓ ਨੇ ਤੇਰੇ ਕਰਕੇ ਆਹ ਬੂਟ ਨਹੀਂ ਪਾ ਕੇ ਵੇਖੇ।
ਹਾਂ। ਹੂੰ। ਹਾਂਜੀ।
ਤੇ ਸਾਨੂੰ ਉਹ ਚੀਜ਼ਾਂ ਜਿਹੜੀਆਂ ਸਤਾਉਂਦੀਆਂ ਹੁੰਦੀਆਂ ਸੀ ਵੀ ਆਹ ਸਾਡੇ ਕਰਕੇ ਕਿਤੇ ਸਾਡੇ ਪਿਓ ਦਾ ਨਾਂ ਨਾ ਖਰਾਬ ਹੋਵੇ।
ਹੂੰ ਹੂੰ
ਅਸੀਂ ਫੇਲ ਵੀ ਹੋਣਾ ਤੇ ਡਰਨਾ ਵੀ, ਤੇ ਪਰ ਇਹ ਵੀ ਮਾਣ ਕਰਨਾ, ਵੇਖਿਆ ਮੇਰਾ ਡੈਡੀ ਦੋਹਰੇ ਪੜ੍ਹਾਉਂਦੇ ਸੀ, ਹਨਾ, ਵੀ ਬਾਪੂ ਦੇ ਮਾਣ ਹੀ ਇੰਨਾ ਹੁੰਦਾ ਸੀ ਵੀ
<laughs> ਹੂੰ।
ਹਾਂ।
ਵਾਹ ਵਾਹ ਵਾਹ,
ਬਾਪੂ ਨੇ ਉਹ ਜਿਹੜੀਆਂ ਚੀਜ਼ਾਂ ਸਾਨੂੰ ਦੇ ਦਿੱਤੀਆਂ। ਫਿਰ ਉਹ ਗੱਲ ਆਉਂਦੀ ਵੀ ਜਿਨ੍ਹਾਂ ਤੋਂ ਵਾਂਝੇ ਰਹਿ ਗਏ,
ਕੀ ਬਾਤ।
ਬਿਲਕੁਲ।
ਜਿਨ੍ਹਾਂ ਸਾਡੇ ਫਾਦਰ ਸਾਹਿਬ ਹੁਣੀ ਵਾਂਝੇ ਰਹਿ ਗਏ, ਉਹਨਾਂ ਉਹ ਚੀਜ਼ਾਂ ਦੇ ਦਿੱਤੀਆਂ।
ਹੂੰ।
ਮੈਂ ਭਾਜੀ ਰਣਜੀਤ ਸਿੰਘ ਗਵਾਹ ਸ਼ੈਟੀ, ਮੈਂ ਦੋ ਹਜ਼ਾਰ ਅੱਠ ਦੇ ਵਿੱਚ ਸਫਾਰੀ ਗੱਡੀ ਲਈ ਅੱਠ 'ਚ,
ਜੀ। ਦੋ ਹਜ਼ਾਰ ਅੱਠ ਚ ਸਫਾਰੀ ਗੱਡੀ।
ਹੂੰ।
ਤੇ ਘਰੋਂ ਮੈਂ ਲੈਣ ਗਿਆ ਹਾਂ ਜਿੰਨ ਗੱਡੀ, ਇੱਕ ਲੱਖ ਤੀਹ ਹਜ਼ਾਰ ਦੀ ਦਾ ਸੌਦਾ ਮਾਰ ਕੇ ਆ ਗਿਆ।
ਅੱਛਾ।
ਤੇ ਉਹ ਮੁੰਡੇ ਨੇ ਮੇਰੇ ਨਾਲ ਸੌਦਾ ਮਾਰ ਲਿਆ, ਤੇ ਉਹਦੇ ਘਰ ਗਿਆ, ਡੈਡੀ ਕਹਿੰਦਾ ਦੋ ਲੱਖ ਤੋਂ ਥੱਲੇ ਨਹੀਂ ਦੇਣੀ, ਇਹ ਤਾਂ ਸ਼ਦਾਈ ਜਾਂਦਾ ਜਿਹੜਾ ਤੇਰੇ ਨਾਲ ਸੌਦਾ ਮਾਰਿਆ।
<laughs>
ਮੈਂ ਤਾਂ ਮੇਰਾ ਭਾਈਆ ਪੈਸੇ ਲੈ ਕੇ ਗਏ, ਤੇ ਮੈਂ ਕਿਹਾ ਭਾਈਆ ਜੀ ਆਪਾਂ ਗੱਡੀ ਵੇਖ ਕੇ ਆਉਣੀ ਹੈ। ਤੇ ਫਿਰ ਨਾ ਤਾਇਆ ਜੀ ਦਾ ਬੇਟਾ ਆਇਆ ਵੱਡੇ ਇੱਥੇ, ਉਹ ਹੁਣ canada, ਉਹ ਕਹਿੰਦੇ ਵੀ ਮੇਰਾ ਸਾਲਾ ਸਫਾਰੀ ਵੇਚਣ ਡਿਆ, ਆਸਟ੍ਰੇਲੀਆ ਤੋਂ ਆਇਆ ਆ।
ਅੱਛਾ। ਸਫਾਰੀ ਬਹੁਤ ਵੱਡੀ ਗੱਲ ਹੁੰਦੀ ਸੀ, ਮਤਲਬ
ਬੜੀ ਤਗੜੀ।
ਹਾਂ
ਹਾਂ।
ਸਫਾਰੀ ਕਹਿ ਲਓ ਵੀ ਹੁਣ ਦੇ ਟਾਈਮ ਦੀ ਕੈਡੀਲੈਕ ਹੀ ਆ।
ਹਾਂ, ਕੈਡੀ ਲੈ ਗਈ ਉਨਾਹਠ ਗਿਆਰਾਂ
ਅਜੇ ਸਫਾਰੀ ਸਮਝ ਸੋਹਣੀ ਹੈ ਉਨਾਹਠ ਗਿਆਰਾਂ ਨੂੰ ਗਾਣਿਆਂ 'ਚ
ਹਾਂ
ਉਹਨਾਂ ਵੇਲਿਆਂ 'ਚ ਸਫਾਰੀ ਜਿੱਦਾਂ ਕਰਮਾਂ 'ਚ ਚੀਜ਼ ਆਉਣੀ ਹੁੰਦੀ ਹੈ।
ਚੱਲਦੀ ਹੈ।
ਹਾਂ
ਹਾਂ।
ਮੈਂ ਨਾ ਗੱਡੀ ਵੇਖਣ ਚੱਲ ਗਿਆ, ਤਾਏ ਦੇ ਮੁੰਡੇ ਨਾਲ, ਘਰ ਨਹੀਂ ਦੱਸਿਆ, ਤੇ ਉਹਨੇ ਨਾ ਗੱਡੀ ਦੇ ਟਾਇਰ ਲਾਏ ਤੇ ਇੱਟਾਂ ਤੇ ਖੜੀ ਕੀਤੀ। ਉਹ ਆਸਟ੍ਰੇਲੀਆ ਚੱਲ ਜਾਂਦਾ ਸੀ ਤੇ ਉਹ ਆਂਦਾ ਟਾਇਰ ਨਾ ਖਰਾਬ ਹੋਣ।
ਹਾਂ।
ਤੇ ਮੈਂ ਵੀ ਤਾਏ ਦਾ ਹਾਂ ਦੱਬ ਜਾਂਦੀ ਹੈ, ਤੇ ਮੈਂ ਕਿਹਾ ਸਫਾਰੀ ਲੈਣੀ ਲੈਣੀ ਹੈ।
ਹਾਂ। ਖੜੀ ਗੱਡੀ ਦੱਬ ਦੱਬ ਜਾਂਦੀ ਹੈ ਨਾ। ਹਾਂ,
ਇੱਕ ਸਫਾਰੀ ਉਧਰੋਂ ਇੰਡੀਅਨ ਫਿਲਮ 'ਚ ਹੀ ਸੇਮ ਕਲਰ ਮਹਿਰੂਨ।
ਠੀਕ ਆ।
ਹਾਂ, ਮੈਂ ਕਿਹਾ ਵੀ ਉਹ ਸਨੀ ਦਿਓਲ ਨਾਲ ਦੀ ਸਫਾਰੀ ਲੈਣੀ ਹੈ। ਮੈਂ ਘਰ ਆ ਕੇ ਰੱਪੜ ਪਾ ਲਿਆ। ਪਹਿਲਾਂ ਮੈਨੂੰ ਫਾਦਰ ਸਾਹਿਬ ਨੇ ਸਮਝਾਇਆ ਵੀ ਤੇਰੀਆਂ ਦੋ ਭੈਣਾਂ ਵਿਆਹੁਣ ਵਾਲੀਆਂ, ਫਿਰ ਤੂੰ ਆ, ਤੇਰਾ ਭਰਾ ਆ, ਤੇ ਤੂੰ ਤੈਨੂੰ ਗੱਡੀ ਕਿੱਥੋਂ ਲੈਦਾ ਮੈਂ?
ਇਮੋਸ਼ਨਲ ਬਲੈਕਮੇਲ।
ਤੇ ਮੈਂ ਕਿਹਾ ਨਹੀਂ, ਮੈਂ ਪਹਿਲੀ ਵਾਰੀ ਗੱਡੀ ਲੈਣੀ ਲੈਣੀ ਹੈ, ਹਨਾ, ਵੀ ਸਕੂਟਰ ਤੋਂ ਬਾਅਦ ਗੱਡੀ ਲਈ ਸੀ।
ਹੂੰ।
ਤੇ ਅੱਛਾ ਕਰਦਿਆਂ ਕਰਾਉਂਦਿਆਂ ਮੈਂ ਇਮੋਸ਼ਨਲ ਬਲੈਕਮੇਲ ਕੀਤਾ। ਪਹਿਲਾਂ ਮੈਂ ਧਮਕੀ ਦਿੱਤੀਆਂ, ਮੈਂ ਮਰ ਹੀ ਜਾਣਾ ਇਹ ਹੈਂ। ਦੋ ਕੁ ਦਿਨ ਉਹਨਾਂ ਵੇਖਿਆ, ਤੀਜੇ ਦਿਨ ਮੈਨੂੰ ਨਾ ਫੋਨ ਕਰਕੇ, ਡੈਡੀ ਬਾਹਰ ਸੀ, ਤੇ ਫੋਨ ਕਰਕੇ ਕਹਿੰਦੇ ਕਿੰਨਾ ਟਾਈਮ ਹੋ ਗਿਆ? ਮੈਂ ਪੌਣੇ ਤਿੰਨ ਹੋ ਗਏ। ਕਹਿੰਦੇ ਸਵਾ ਤਿੰਨ ਵਜੇ ਫਤਿਹਗੜ੍ਹੋਂ ਟ੍ਰੇਨ ਲੰਘਣੀ, ਜੇ ਮਰਨਾ ਤੇ ਨਿਕਲ ਜਾ ਉੱਥੇ।
ਨਿਕਲ ਜਾ।
ਧਮਕੀ ਨਾ ਦੇ ਅਗਰ ਮਾਤਾ ਆਪਣੀ ਨਾ। ਚਲੋ
ਮੇਰੇ ਜਬਾ ਜਬਾੜੇ ਦੁਖਣ ਲੱਗ ਗਿਆ ਹੱਸ ਕੇ।
ਉਹ ਧਮਕੀਆਂ ਨਾ ਚੱਲਣੀਆਂ ਹੁਣ ਵੇਖੋ।
ਦੋ ਮਿੰਟ ਰੈਸਟ ਆ, ਗੱਲਾਂ ਨੂੰ ਰੈਸਟ ਦੇ ਲੈਣ ਮੈਨੂੰ।
ਹਾਂ
ਅਹ, ਚਲੋ
ਅੱਛਾ, ਇਹ ਜੋਸ਼ ਬਾਹਰ ਆਉਣ ਡਿਆ ਦਰਸ਼ਕੋ, ਦੋ ਜੋਸ਼ ਜਿਹੜਾ ਮੁੜਕਾ ਨਾ ਸਮਝਿਆ ਨੂੰ।
ਹਾਂ।
ਫਿਰ ਨਾ ਅਮਨ ਵੀਰੇ ਕਰਦਿਆਂ ਕਰਾਉਂਦਿਆਂ ਕੀ ਹੋਇਆ ਵੀ ਚਲੋ ਮਤਾ ਪੈ ਗਿਆ। ਹੁਣ ਜਿਹੜੇ ਜਿਹੜੇ ਬਾਪ ਹੁੰਦੇ ਨਾ, ਉਹਨਾਂ ਉਹ ਧੀਆਂ ਨੂੰ ਮੇਨ ਮੰਨਦੇ ਹੁੰਦੇ ਵੀ ਧੀਆਂ ਦੀ ਗੱਲ ਮੰਨਦੇ ਜ਼ਿਆਦਾ।
ਠੀਕ ਆ। ਹੂੰ
ਹੂੰ ਹੂੰ।
ਹੂੰ ਹਾਂ, ਧੀਆਂ ਸਿਆਣੀਆਂ ਹੁੰਦੀਆਂ।
ਮੈਂ ਫਿਰ ਹਾਂ ਧੀਆਂ, ਮੈਂ ਭੈਣਾਂ ਨੂੰ ਆਖਿਆ, ਮੈਂ ਕਿਹਾ ਵੀ ਤੁਸੀਂ ਕਹੋ ਵੀ ਲੈ ਦਿਓ ਗੱਡੀ, ਵੀ ਤੁਹਾਡੀ ਵੀ ਗੱਡੀ ਬਣਨੀ ਆ, ਤੁਹਾਡੀ ਵੀ ਟੌਰ ਬਣਨੀ, ਕੱਲ ਨੂੰ ਤੁਹਾਡਾ ਵਿਆਹ ਹੋਣਾ, ਲੋਕਾਂ ਨੂੰ ਪਤਾ ਹੋਊਗਾ ਸਫਾਰੀ ਆ।
ਹਾਂ,
ਹਾਂ
ਮੈਂ ਇਮੋਸ਼ਨਲ ਬਲੈਕਮੇਲ ਕੀਤਾ।
ਬੜੇ ਖਰਾਬ ਰਹੇ ਜਾਣਾ, ਚੰਟ ਰਹੇ ਹੋ ਤੁਸੀਂ ਨਾ ਪੂਰੇ।
ਹਾਂ।
ਫਿਰ ਮੇਰੀਆਂ ਭੈਣਾਂ ਨੇ ਕਿਹਾ ਕਹੂ ਕਿ ਮੇਰੇ ਡੈਡੀ ਗੱਡੀ ਵੱਲੋਂ ਮੰਨ ਗਏ।
ਠੀਕ ਆ।
ਅੱਛਾ, ਸਫਾਰੀ ਗੱਡੀ ਲੈਣ ਦੀ ਧਾਰ ਸੁਧਾਰ ਕਰਕੇ ਜਦੋਂ ਘਰ ਲਿਆਂਦੀ ਤੇ ਮੈਂ ਰਾਤ ਨੂੰ ਅੱਠ ਕੁ ਵਜੇ ਗੱਡੀ ਘਰ ਵੜਦੀ ਆ, ਤੇ ਮੈਂ ਰਾਤ ਨੂੰ ਕੰਬਲ ਲੈ ਗੱਡੀ ਸੁੱਤਾ, ਸਿਆਲ ਦਾ ਦਿਨ ਸੀ, ਮੈਂ ਜ਼ਰੂਰੀ
ਹੂੰ ਠੀਕ ਆ। ਓਏ ਆ, ਕੀ ਬਾਤ ਹੈ।
ਓਏ ਆਏ ਪਿਆਰ।
ਬੜਾ ਚਾਅ ਸੀ।
ਹਾਂ।
ਅੱਛਾ, ਹੁਣ ਗੱਡੀ ਦੀ ਜਰਨੀ ਦੱਸਦਾ ਤੁਹਾਨੂੰ। ਗੱਡੀ ਮੈਨੂੰ ਸਿਖਾਈ ਨਹੀਂ ਘਰਦਿਆਂ ਨੇ ਪਹਿਲਾਂ, ਆਉਂਦੀ ਮੈਨੂੰ ਹੈ ਨਹੀਂ ਸੀ, ਤੇ ਫਿਰ ਫਤਿਹਗੜ੍ਹ ਇਹਨਾਂ ਮੈਨੂੰ ਸਿੱਖਣ ਵਾਸਤੇ ਲਾਤਾ। ਦੋ ਚਾਰ ਦਿਨ ਮਰੂਤੀ ਤੇ ਸਿੱਖਦਾ ਰਿਹਾ।
ਅੱਛਾ,
ਚਲੋ ਪਹਿਲੇ ਦਿਨ ਹੀ ਮੈਂ ਮੇਰੇ
ਮਰੂਤੀ ਤੇ ਸਿੱਖ ਕੇ ਸਫਾਰੀ ਚਲਾਉਣੀ।
ਪਹਿਲੇ ਦਿਨ ਮੇਰੇ ਚਾਚਾ ਜੀ ਦੁਬਈ ਤੋਂ ਆਏ ਸੀ ਤੇ ਉਹ ਬਹੁਤ ਤਗੜੇ ਬੁਲਾਰੇ, ਤੇ ਉਹ ਆਏ ਦੁਬਈ ਤੋਂ ਤੇ ਇੰਡੀਆ ਆਏ ਤੇ ਮੈਨੂੰ ਆ ਕਹਿੰਦੇ ਵੀ ਹਾਂ ਆ ਗਈ ਜਹਾਜ਼? ਮੈਂ ਕਿਹਾ ਆ ਗਈ। ਕਹਿੰਦੇ ਚੱਲ, ਉਹ ਡਰਾਈਵਰ ਹੈ ਉੱਥੇ, ਕਹਿੰਦੇ ਮੈਂ ਲਾਗੇ ਬਹਿਣਾ ਚਲਾ।
ਅੱਛਾ
ਅਸੀਂ ਪਿੰਡੋਂ ਸੱਤ ਕਿਲੋਮੀਟਰ ਕਾਲਾ ਫਗਾਨਾ ਪੈਂਦਾ, ਸ਼ੈਡੀ ਨੂੰ ਗੱਲ ਚੇਤੇ ਆ ਗਈ।
ਅੱਛਾ,
ਇਹਦੀ ਸਫਾਰੀ ਦੇ ਜਿਹੜੇ ਟਾਇਰ ਸੀ ਨਾ, ਉਹ ਚੌੜੇ ਹੁੰਦੇ ਸੀ।
ਹਾਂ ਹਾਂ,
ਮਤਲਬ ਗੱਡੀ ਤੋਂ ਬਾਹਰ ਹੁੰਦਾ ਹੀ।
ਹਾਂ, ਵੀ ਇੰਨੇ ਇੰਨੇ ਬਾਹਰ ਲਾ ਲਓ।
ਜਿੱਦਾਂ ਪਹਿਲਾਂ ਨਹੀਂ ਤੁਹਾਨੂੰ ਪਤਾ ਹੁਣ ਵੀ ਮੁੰਡੇ ਪਾਉਂਦੇ, ਥਾਰਾਂ ਨੂੰ ਪਾਉਂਦੇ ਆ ਚੌੜੇ ਟਾਇਰ।
ਹਾਂ ਹਾਂ,
ਮੈਂ ਲੋਏ ਵੀ ਸਿਲਵਰ ਕਲਰ ਤੇ ਨਵੇਂ ਪਵਾ ਕੇ ਲਿਆਇਆ ਗੱਡੀ। ਮੈਂ ਨਾ ਕਹਿੰਦੀ ਕਾਉਂਦੀ ਇਲਾਕੇ 'ਚ।
ਦੋ ਹਜ਼ਾਰ ਅੱਠ ਚ ਯਾਰ ਵੱਡੀ ਗੱਲ ਆ।
ਹਾਂ ਅੱਠ। ਮੈਂ ਕਿਹਾ ਵੀ ਮੈਂ ਏਰੀਏ 'ਚ ਆਪਣੇ ਆਪ ਨੂੰ ਮਹਿਸੂਸ ਕਰਨਾ, ਕਿਉਂਕਿ ਇੱਕ ਮੇਰੇ ਕੋਲ, ਇੱਕ ਲਖਬੀਰ ਸਿੰਘ ਲੋਧੀ ਨਗਰ ਸਾਡੇ ਐਮਐਲਏ, ਉਹਦੇ ਕੋਲ ਗੱਡੀ।
ਤੇ ਤੀਜੀ ਸਨੀ ਦਿਓਲ ਕੋਈ।
ਹਾਂ
ਹਾਂ, ਤੇ ਤੀਜੀ ਸਣੀ ਦੇ। ਅੱਛਾ ਭਾਜੀ, ਮੈਂ ਨਾ ਚੌੜੇ ਟਾਇਰ ਤੇ ਕਾਲੇ ਨੂੰ ਗਏ ਅਸੀਂ, ਉਧਰੋਂ ਵਾਪਸ ਆਉਣ ਡੇ, ਚਾਚਾ ਦਾ ਨਾ ਪਿੰਡ ਦੇ ਲਾਗੇ ਜਾ ਕੇ ਨਾ, ਹੁਣ ਪਿੰਡਾਂ ਦੇ ਵਿੱਚ ਗੱਡੀਆਂ ਵਿਰਲੀਆਂ ਟਾਵੀਆਂ ਹੁੰਦੀਆਂ ਸੀ।
ਹੂੰ ਠੀਕ ਹੈ। ਹੂੰ
ਜਦੋਂ ਮੈਂ ਗੱਲ ਕਰਦਾ ਵੀ ਉਹ ਟਵੈਰਾ ਟੂਰਾ ਹੁੰਦੀ ਸੀ ਵੀ ਜਿਹੜਾ ਜਿਹੜਾ ਕੋਈ ਵਿਆਹ ਸ਼ਾਦੀ ਤੇ ਜਾਂ ਮਕਾਨਾਂ ਮਕੂਨਾਂ ਤੇ ਜਿਹਨੇ ਲਾਈ ਹੁੰਦੀ ਸੀ ਹਨਾ।
ਹਾਂ।
ਤੇ ਮੈਂ ਸਫਾਰੀ ਗੱਡੀ ਜਦੋਂ ਲੈ ਕੇ ਗਿਆ ਕਾਲੇ ਬਗਾਨੇ ਵਾਪਸ ਆਉਣ ਡਿਆ, ਚਾਚਾ ਦਾ ਟਾਇਰ ਬਾਹਰ ਆ, ਆਂਦਾ ਵੀ ਮੈਂ ਸ਼ੀਸ਼ਾ ਖੋਲ ਕੇ ਬਾਂਹ ਬਾਹਰ ਕੱਢਣੀ ਆ ਜਰਾ ਪਿੰਡ 'ਚ ਪਤਾ ਲੱਗਿਆ ਵੀ ਆ ਗਏ ਨਵੇਂ, ਸਾਨੂੰ ਨਵੇਂ ਕਹਿੰਦੇ ਪਿੰਡ 'ਚ।
ਓਏ ਏਦਾਂ ਟੌਰ।
ਤੇ ਗੱਡੀ ਮੈਂ ਫੁੱਲ ਭਜਾਈ ਤੇ ਤੁਹਾਨੂੰ ਪਤਾ ਪਹਿਲੇ ਵੇਲਾਂ 'ਚ ਵੀ ਹੁਣ ਹੁਣ ਤੱਕ ਹੀ ਰਿਹਾ ਵੈਸੇ ਤੇ ਕੰਮ ਥੋੜਾ ਜਿਹਾ ਚਿਰ ਹੋਇਆ ਹਟੇ ਨੂੰ, ਵੀ ਸੜਕਾਂ ਦੇ ਨਾਲ ਨਾਲ ਲੋਕਾਂ ਨੇ ਗੰਦ ਪਾਇਆ ਹੁੰਦਾ ਸੀ ਹਨਾ। ਲੋਕ ਜਿਹਨੂੰ ਜਿਹਨੂੰ ਕਹਿੰਦੇ ਨੇ ਪੰਜਾਬੀ 'ਚ ਆਪਾਂ ਵੀ ਚਲੋ ਠੇਠ ਗੱਲ ਆ ਵੀ ਆਪਾਂ ਉਹ ਤਾਂ ਨਹੀਂ ਯੂਜ਼ ਕਰਦੇ ਵੀ ਹਨਾ, ਲੈਣ ਸਿਰ ਹੀ ਬੈਠੇ ਹੁੰਦੇ ਸੀ, ਸਵੇਰੇ ਰੌਣਕ ਲੱਗੀ ਹੁੰਦੀ ਮਨੇਰੇ ਹਨਾ।
ਆਹੋ, ਉਹ ਹੀ ਬੋਦੀਆਂ ਬਣਾ ਕੇ।
ਹਾਂ, ਉਹ ਜਦੋਂ ਭਾਜੀ ਸਫਾਰੀ ਲੰਘੂਈ ਉੱਤੋਂ ਦੀ ਉਹਨੇ ਟਾਇਰ ਥੋੜਾ ਗੂੰ ਘੁਮਾ ਕੇ ਚਾਚੇ ਦੀ ਬਾਂਹ ਤੇ ਮਾਰਿਆ। ਚਾਚਾ ਕਹਿੰਦਾ ਆ ਕੀ ਹੋਇਆ? ਮੈਂ ਕਿਹਾ ਗੰਦ ਆ ਗਿਆ ਬਾਹਰੋਂ। ਚਾਚਾ ਝੜ ਕਹਿੰਦਾ ਘਰ ਜਾ ਕੇ ਬਾਂਹ ਇਦਾਂ ਹੀ ਰੱਖੀ, ਘਰ ਪਹੁੰਚਦਾ ਸਾਰ ਨਾ ਬਾਂਹ ਮੂੰਹ ਧੋ ਕੇ ਨਾ ਡੈਡੀ ਦਾ ਫੋਨ ਆਉਂਦਾ ਮੰਮੀ ਨੂੰ। ਮੰਮੀ ਕਹਿੰਦੇ ਚਾਚੇ ਆਪਣੇ ਨਾਲ ਗੱਡੀ ਚਲਾਉਣ ਗਿਆ ਆ। ਮੈਂ ਜਾ ਕੇ ਗੱਡੀ ਬੜੀ ਵਧੀਆ ਅੰਦਰ ਵਾੜੀ। ਚਾਚੇ ਨੇ ਹਾਂ ਸਤਨਾਮ ਸਿੰਘ ਕਿੱਦਾਂ ਦੀ ਗੱਡੀ ਆ? ਉਹ ਸਵਾਹ ਗੱਡੀ ਸਾਰੇ ਪਿੰਡ ਦਾ ਗੂੰ ਘਰ ਲੈ ਆਉਂਦੀ ਆ।